ਇਸ ਖੁਸ਼ੀ ਨਾਲ ਦੇਖਦਾ ਵਾਂ ਕਿ ਅੱਜ 21st sanctuary ਦੇ ਵਿੱਚ ਇਹ ਜਿਹੜਾ ਹੈ ਚਿੰਤਨ ਵੀ ਹੋਣ ਲੱਗ ਪਿਆ ਤੇ ਮੰਥਨ ਵੀ ਹੋਣ ਲੱਗ ਪਿਆ ਕਿ ਅਸੀਂ ਬਲੂਪ੍ਰਿੰਟ ਕੀ ਬਣਾਉਣਾ ਹੈ। ਡਾਕਟਰ ਸਾਹਿਬ ਨੇ ਬਹੁਤ ਹਿਸਟੋਰੀਕਲ ਗੱਲਾਂ ਦੱਸੀਆਂ ਵਾ, ਸਾਰਾ ਜਿਹੜਾ ਸੀਗਾ ਲੇਖਾ ਜੋਖਾ ਜਿਹੜਾ ਸੀਗਾ ਤੁਹਾਡੇ ਸਾਹਮਣੇ ਰੱਖਿਆ ਹੈ। ਔਰ ਬਠਿੰਡੇ ਵਾਲੇ ਸਾਹਿਬ ਨੇ ਜਿਹੜਾ ਦੱਸਿਆ ਕਿ ਬਠਿੰਡਾ ਦੇ ਵਿੱਚ ਸਭ ਤੋਂ ਵੱਡੀ ਔਰ ਸਭ ਤੋਂ ਉੱਚੀ ਕੋਠੀ ਜਿਹੜੀ ਹੈਗੀ ਹੈ, ਉਹ ਮੇਰੇ ਭਾਈਚਾਰੇ ਦੀ ਹੈ, ਤੇ ਮੇਰਾ ਖਿਆਲ ਮੇਰਾ ਇਸ ਤੋਂ ਜ਼ਿਆਦਾ ਫਖਰ ਜਿਹੜਾ ਮੈਨੂੰ ਉਹ ਨਹੀਂ ਹੋ ਸਕਦਾ। ਪਰ ਇਹਦੇ ਨਾਲ ਨਾਲ ਮੈਨੂੰ ਥੋੜਾ ਜਿਹਾ ਅਫਸੋਸ ਹੈ। ਅਫਸੋਸ ਇਸ ਚੀਜ਼ ਦਾ ਹੈ ਮੈਨੂੰ ਕਿ ਨੰਬਰ 1 ਦੇ ਉੱਤੇ ਤੇ ਯੂਨਿਟੀ ਜਿਹੜੀ ਹੈ ਸਾਡੀ, ਉਹ ਕਿਸੇ ਜਗ੍ਹਾ ਤੇ ਨਜ਼ਰ ਨਹੀਂ ਆ ਰਹੀ। ਡਾਕਟਰ ਸਾਹਿਬ, ਇਹ ਨਹੀਂ ਕਿ ਸਾਡੇ ਕੌਮ ਦੇ ਲੀਡਰ ਨਹੀਂ ਹੋਏ ਹੈਗੇ। ਸਰਦਾਰ ਬੂਟਾ ਸਿੰਘ ਸੈਂਟਰ ਦੇ ਵਿੱਚ ਬੈਠ ਕੇ ਉਹਨਾਂ ਨੇ ਸਾਰਾ ਕੁਝ ਕੀਤਾ, ਲੇਕਿਨ ਮੇਰੀ ਬਰਾਦਰੀ ਵਾਸਤੇ ਉਹਨਾਂ ਨੇ ਕੁਝ ਨਹੀਂ ਕੀਤਾ। ਮੇਰਾ ਸੰਗੀਨ ਇਲਜ਼ਾਮ ਹੈ, ਮੈਂ ਫੈਕਟਸ ਦੇ ਉੱਪਰ ਸਾਰੀਆਂ ਚੀਜ਼ਾਂ ਰੱਖ ਸਕਦਾ ਹਾਂ। ਉਸ ਤੋਂ ਇਲਾਵਾ ਸਾਡੇ ਹੋਰ ਜਿਹੜੇ ਲੋਕ ਹੈਗੇ ਆ, ਉਹ ਚਾਹੇ ਅਸੈਂਬਲੀ ਵਿੱਚ ਗਏ ਹੈਗੇ ਆ, ਚਾਹੇ ਉਹ ਪਾਰਲੀਮੈਂਟੇਰੀਅਨ ਸੀਗੇ। ਅੱਜ ਲੋਕ ਸਭਾ ਦੀਆਂ 543 ਵਿੱਚੋਂ 84 ਜਿਹੜੀਆਂ ਹੈਗੀਆਂ ਵਾ, ਉਹ ਰਿਜ਼ਰਵ ਹੈ। EWS ਇਸੇ ਸਰਕਾਰ ਨੇ, ਇਕਨੋਮਿਕਲੀ ਵੀਕਰ ਸੈਕਸ਼ਨ ਜਿਹੜਾ ਹੈ, ਇਸੇ ਸਰਕਾਰ ਨੇ ਦਿੱਤਾ। ਸਾਡੇ ਵਿੱਚੋਂ ਕਿਹਨੇ ਉਸ ਚੀਜ਼ ਦਾ ਵਿਰੋਧ ਕੀਤਾ? ਉਹ ਆਰਕਸ਼ਣ ਨੂੰ ਖਤਮ ਕਰਨ ਵਾਲੀ ਚੀਜ਼ ਨਹੀਂ ਸੀ? ਉਹ ਆਰਕਸ਼ਣ ਦੇ ਵਿੱਚ ਆਰਕਸ਼ਣ ਨਹੀਂ ਸੀ? ਕੀ ਸਾਨੂੰ ਇਹ ਜਾਣਕਾਰੀ ਨਹੀਂ ਸੀ? ਅੱਜ ਵੀ ਮਾਮਲਾ ਜਿਹੜਾ ਹੈ, ਕਨਸਟੀਟਿਊਸ਼ਨਲ ਜਿਹੜੀ ਬੈਂਚ ਹੈਗੀ ਆ, ਉਹਦੇ ਕੋਲ ਹੈ। ਤੁਹਾਡਾ SC ST act ਜਿਹੜਾ ਸੀਗਾ, ਡਿਲੂਟ ਕਰਤਾ ਗਿਆ ਸੀਗਾ। ਪੰਜਾਬ ਦਾ 117 ਵਿੱਚੋਂ 34 ਦਾ ਜ਼ਿਕਰ ਹੁੰਦਾ ਕਿ ਸਾਡੇ ਸਿਰਫ ਚਾਰ ਹੈਗੇ ਜਾਂ ਪੰਜ ਹੈਗੇ ਜਾਂ ਛੇ ਹੈਗੇ ਜਾਂ ਸੱਤ ਹੈਗੇ ਆ। 1975 ਤੋਂ ਬਾਅਦ ਦੱਸਿਆ ਤੁਸੀਂ ਕਿ ਆਜ਼ਾਦੀ ਮਿਲੀ ਹੈਗੀ ਹੈ, ਤੇ ਕੰਗਨਾ ਰਣੌਤ ਵਾਲਾ ਉਹ ਡਾਇਲੌਗ ਹੋ ਗਿਆ ਹੈ, ਜਿਹੜਾ ਉਹਨੇ ਕਿਹਾ ਕਿ 2014 ਤੋਂ ਬਾਅਦ ਜਿਹੜਾ ਹੈ ਅਸੀਂ ਆਜ਼ਾਦ ਹੋਏ ਹਾਂ। ਡਾਕਟਰ ਸਾਹਿਬ, ਮੇਰਾ ਮੰਨਣਾ ਹੈ ਕਿ ਅਸੀਂ ਅੱਜ ਵੀ ਗੁਲਾਮ ਹਾਂ। ਤੁਸੀਂ ਐਜੂਕੇਸ਼ਨ ਦੇ ਮਾਮਲੇ ਵਿੱਚ ਚਲੇ ਜਾਓ, ਕਿਸੇ ਇੰਸਟੀਚਿਊਟ ਦੇ ਵਿੱਚ ਚਲੇ ਜਾਓ, ਸਾਨੂੰ ਹੀ ਉੱਥੇ ਲੜਾਇਆ ਜਾ ਰਿਹਾ, ਵਾਲਮੀਕੀ ਮਜ਼੍ਹਬੀ ਨੂੰ ਲੜਾਇਆ ਜਾ ਰਿਹਾ, ਅਦਰਸ ਨੂੰ ਥੋੜਾ ਜਿਹਾ ਪ੍ਰੋਫਿਟ ਦਿੱਤਾ ਜਾ ਰਿਹਾ। ਇਹ ਇੰਸਟਰਕਸ਼ਨ ਜਿਹੜੀਆਂ ਹੈਗੀਆਂ ਵਾ, ਉੱਪਰ ਤੋਂ ਹੈ।
ਐਜੂਕੇਸ਼ਨ ਦੇ ਨਾਲ ਨਾਲ ਕੀ ਹੈ ਕਿ ਸਾਡੇ ਲੋਕ ਫਿਲਮ ਇੰਡਸਟਰੀ ਦੇ ਵਿੱਚ ਗਏ ਆ। ਮੈਂ ਨਾਮ ਕੋਟ ਕਰਦਾ ਵਾਂ, ਹੰਸਰਾਜ ਹੰਸ ਗਏ ਆ, ਸੁਖਵਿੰਦਰ ਸਿੰਘ ਗਏ ਆ, ਸਰਦੂਲ ਸਿਕੰਦਰ ਗਏ ਹੈਗੇ ਆ। ਡਾਕਟਰ ਸਾਹਿਬ ਨੇ ਜਿਹੜਾ ਕਿਹਾ ਕਿ ਚਾਰ ਜਿਹੜੇ ਵਿੰਗ ਹੋਣੇ ਚਾਹੀਦੇ ਹੈਗੇ ਆ, ਕੀ ਉਹਨਾਂ ਨੇ ਕਦੀ ਇਸ ਚੀਜ਼ ਨੂੰ ਲਿਆ ਕਿ ਨਹੀਂ, ਇੱਕ ਜਿਹੜਾ ਵਾ ਮਿਊਜ਼ਿਕ ਅਕੈਡਮੀ ਹੋਣੀ ਚਾਹੀਦੀ ਹੈਗੀ ਆ? ਅੱਜ ਅਗਰ ਗੁਰੂ ਗ੍ਰੰਥ ਸਾਹਿਬ ਜਿਹੜਾ ਯੂਨੀਵਰਸਿਟੀ ਬਣ ਸਕਦੀ ਹੈਗੀ ਆ, ਤੇ ਕੋਈ ਮਿਊਜ਼ਿਕ ਅਕੈਡਮੀ ਨਹੀਂ ਸੀ ਹੋ ਸਕਦੀ? ਹੋ ਸਕਦੀ ਸੀ, ਪਰ ਕਿਸੇ ਨੇ ਜ਼ਰੂਰਤ ਮਹਿਸੂਸ ਨਹੀਂ ਕੀਤੀ। EWS ਜੋ ਦਿੱਤਾ ਗਿਆ ਸੀਗਾ ਔਰ ਜਿੰਨੇ ਸਾਡੇ ਲੋਕ ਉੱਥੇ ਇਹ 84 ਵਿੱਚੋਂ ਜਿਹੜੇ 47 ST ਹੈਗੇ ਆ ਤੇ ਜਿਹੜੇ ਅਦਰ ਹੈਗੇ ਆ, SC ਹੈਗੇ ਆ, ਪਾਰਲੀਮੈਂਟ ਦੇ ਰਿਕਾਰਡ ਦੇ ਵਿੱਚ ਇੱਕ ਵੀ ਲਫ਼ਜ਼ ਨਹੀਂ ਹੈਗਾ ਕਿ ਕਿਸੇ SC ਨੇ ਕਿਹਾ ਹੋਵੇ ਕਿ ਇਹ ਗਲਤ ਹੈਗਾ, ਇਹ ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਿਕ ਹੈ। ਡਾਕਟਰ ਬਾਬਾ ਸਾਹਿਬ ਅੰਬੇਦਕਰ ਨੇ ਇੱਕ ਕਿਤਾਬ ਲਿਖੀ ਸੀ, ਜਾਤੀਓਂ ਕਾ ਬੀਜ ਨਾਸ਼। ਅੱਜ ਸਾਡੇ ਇਸ ਮੁਲਕ ਦੇ ਵਿੱਚ 6778 ਜਿਹੜੀਆਂ ਹੈਗੀਆਂ ਵਾ, ਉਹ ਜਾਤ ਬਰਾਦਰੀਆਂ ਬਣਾਈਆਂ ਗਈਆਂ ਹੈਗੀਆਂ। ਅੱਛਾ, ਉਸ ਤੋਂ ਇਲਾਵਾ ਕੌਮਾਂ ਨੂੰ ਗਿਣਿਆ ਜਾਂਦਾ ਹੈ, 36 ਕੌਮਾਂ, 37 ਕੌਮਾਂ। ਇਕੁਐਲਿਟੀ ਜਿਹੜੀ ਹੈਗੀ ਹੈ, ਉਹ ਇਸ ਤਰ੍ਹਾਂ ਪੋਸੀਬਲ ਹੈ ਕਿ ਇਹ ਜਿਹੜਾ ਕੌਮ ਦਾ ਸਿਸਟਮ ਹੈਗਾ ਵਾ, ਸਾਨੂੰ ਇਹ ਪੋਲਿਟੀਕਲੀ, ਇਕਨੋਮਿਕਲੀ ਫਰੀਡਮ ਦੇਗਾ? ਮੈਂ ਫੇਰ ਬੇਨਤੀ ਕਰਨ ਲੱਗਾ ਵਾਂ ਕਿ ਅੱਜ ਵੀ ਅਸੀਂ ਲੋਕ ਜਿਹੜੇ ਹੈਗੇ ਆ, ਉਹ ਗੁਲਾਮ ਹੈ। ਕਿਉਂ ਗੁਲਾਮ ਹੈਗੇ ਆ? ਐਜੂਕੇਸ਼ਨ ਜਿਹੜੀ ਹੈਗੀ ਆ, ਉਹ ਬੜੀ ਦੂਰ ਹੈਗੀ ਆ। ਤੁਸੀਂ ਕਿਸੇ ਵੀ ਮਾਝਾ, ਮਾਲਵਾ, ਦੁਆਬਾ ਜਾਂ ਪੰਜਾਬ ਤੋਂ ਬਾਹਰ ਨਿਕਲ ਜਾਓ, ਹਰਿਆਣਾ ਤੋਂ ਅੱਗੇ ਨਿਕਲ ਜਾਓ, ਯੂਪੀ ਚਲੇ ਜਾਓ, ਮੱਧ ਪ੍ਰਦੇਸ਼ ਚਲੇ ਜਾਓ, ਕਿੰਨੇ ਸਾਰੇ ਅਟੈਕਸ ਜਿਹੜੇ ਹੈਗੇ ਆ ਰੋਜ਼ ਹੁੰਦੇ ਆ। NCRB ਦਾ ਡੇਟਾ ਜਿਹੜਾ ਹੈਗਾ ਵਾ, ਉਹ ਇਸ ਚੀਜ਼ ਨੂੰ ਤਸਦੀਕ ਕਰਦਾ ਹੈ। ਤੁਸੀਂ ਦੇਖ ਸਕਦੇ ਹੈਗੇ ਹੋ। ਕਿਸੇ ਪਾਸੇ ਇਹ ਹੈ ਕਿ ਕੋਈ ਮੁੱਛ ਨਹੀਂ ਰੱਖ ਸਕਦਾ, ਕੋਈ ਘੋੜੀ ਤੇ ਨਹੀਂ ਚੜ੍ਹ ਸਕਦਾ। ਉਹ ਕਿਉਂ ਹੈ ਸਾਰਾ ਕੁਝ? ਉਹ 3.8% ਲੋਕ ਜਾਂ ਜ਼ਿਆਦਾ ਤੋਂ ਜ਼ਿਆਦਾ 10% ਲੋਕ ਸਾਡੀ ਏਡੀ ਵੱਡੀ ਪੋਪੂਲੇਸ਼ਨ ਨੂੰ ਉਹ ਚੈਲੰਜ ਕਰਦੇ ਆ, ਹਰ ਰੋਜ਼ ਚੈਲੰਜ ਕਰਦੇ ਆ। ਔਰ ਕਿੰਨੇ ਚੈਲੰਜ ਹੈਗੇ ਆ ਇਸ ਪੂਰੇ ਸਮਾਜ ਨੂੰ ਜਿਹੜਾ, ਮੈਨੂੰ ਲੱਗਦਾ ਕਿ ਪੂਰੇ ਪੰਜਾਬ ਤੋਂ ਸਮਾਜ ਇਕੱਠਾ ਹੋਇਆ ਹੈਗਾ ਵਾ। ਔਰ ਹੋ ਸਕਦਾ ਕਿ ਜਿਹੜਾ ਅੱਜ ਦਾ ਉਹ ਸਿਸਟਮ ਹੈਗਾ ਵਾ ਗੋਦੀ ਮੀਡੀਆ ਵਾਲਾ, ਤੁਹਾਡੇ ਕੋਲ ਖਬਰਾਂ ਜਿਹੜੀਆਂ ਪ੍ਰੋਪਰ ਨਹੀਂ ਆਉਂਦੀਆਂ ਹੋਣਗੀਆਂ, ਪਰ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਪਲੇਟਫਾਰਮਸ ਹੈਗੇ ਆ। ਟਵਿੱਟਰ ਤੇ ਜਿੰਨੇ ਲੋਕ ਹੋਣਗੇ, ਐਕਸ ਤੇ ਜਿੰਨੇ ਲੋਕ ਹੋਣਗੇ, ਉਹਨਾਂ ਕੋਲ ਸਾਰੀ ਇਨਫੋਰਮੇਸ਼ਨ ਤੇ ਹੋਣਗੀ, NCBR ਦਾ ਡੇਟਾ ਵੀ ਉਹਨਾਂ ਕੋਲ ਹੋਏਗਾ। ਇੱਕ ਲੜਕੀ ਨਾਲ ਕੁਝ ਦਿਨ ਪਹਿਲੇ ਰਾਜਸਥਾਨ ਦੇ ਵਿੱਚ, ਇੱਥੋਂ ਕੋਈ ਜ਼ਿਆਦਾ ਦੂਰ ਨਹੀਂ ਰਾਜਸਥਾਨ, ਡਿੰਪਲ ਉਹਦਾ ਨਾਮ ਹੈ, ਡਿੰਪਲ ਮੀਨਾ, ਬੱਚੀ 8-9 ਸਾਲ ਦੀ ਬੱਚੀ ਸੀ, ਉਹਦਾ ਅਸੈਸੀਨੇਸ਼ਨ ਕੀਤਾ ਗਿਆ ਆਫਟਰ ਦਾ ਰੇਪ।
ਰਾਤੀ ਵੀ ਮੇਰੀ ਰਾਜਵਿੰਦਰ ਰਾਹੀ ਹੁਣਾਂ ਨਾਲ ਗੱਲ ਹੋ ਰਹੀ ਸੀ, ਸ਼ਾਮਲਾਟ ਜ਼ਮੀਨਾਂ ਨੂੰ ਲੈ ਕੇ ਗੱਲ ਸੀ। ਬੜੇ ਲੋਕ ਲਿਖਦੇ ਆ, ਬੜੇ ਜਿਹੜਾ ਵਾ ਲਿਟਰੇਚਰ ਦੇ ਵਿੱਚ ਹੈ ਕਿ ਅਸੀਂ ਕਿਸਾਨ ਦੇ ਨਾਲ ਸਾਡੀ ਕਿਸਾਨੀ ਹੈਗੀ ਆ, ਅਸੀਂ ਖੇਤ ਦੇ ਪੁੱਤ ਹੈਗੇ ਆ। ਬਹੁਤ ਵੱਡੇ ਵੱਡੇ ਲੋਕਾਂ ਨੇ ਲਿਖਿਆ। ਉਸ ਕਿਸਾਨੀ ਦੇ ਵਿੱਚ ਅੱਜ ਮੇਰਾ ਖਿਆਲ ਇਹ ਜਿਹੜਾ ਟੈਂਪਰੇਚਰ ਹੈਗਾ ਵਾ 45, 44 ਦੇ ਕਰੀਬ ਹੈ, ਤੇ ਬਾਹਰ ਨਿਕਲ ਕੇ ਦੇਖੋ, ਅੱਜ ਵੀ ਲੋਕ ਜਿਹੜੇ ਸਾਡੇ ਭੈਣ ਭਰਾ ਉਹ ਝੋਨਾ ਲਗਾ ਰਹੇ ਹੈਗੇ ਆ। ਕੋਈ ਸੜਕ ਦੇ ਉੱਪਰ ਰਿਕਸ਼ਾ ਪੁਲਿੰਗ ਕਰ ਰਿਹਾ ਹੈਗਾ।